ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਰਾਓ, ਜਦੋਂ ਬੰਦੇ ਦੀ ਉਮਰ ਵੱਧ ਜਾਂਦੀ ਆ, ਕਈ ਵਾਰ ਬੰਦਾ ਗਾਂਡੂ ਵੀ ਬਣ ਜਾਂਦਾ, ਲਗਾੜਾ ਵੀ ਬਣ ਜਾਂਦਾ, ਕੁੱਤਾ ਵੀ ਬਣ ਜਾਂਦਾ। ਤੇ ਜਿਹੜਾ ਗਿਆਨ ਆ, ਇਹ ਉਮਰਾਂ ਦਾ ਮੁਹਤਾਜ ਨਹੀਂ। ਕਈ ਵਾਰ ਮਾਸੂਮ ਬੱਚੇ ਨੂੰ, ਨਾਬਾਲਗ ਬੱਚੇ ਨੂੰ ਵੱਧ ਗਿਆਨ ਹੁੰਦਾ। ਜਿਹੜਾ 60, 65, 70, 80 ਸਾਲ ਦਾ ਖੌਲਾ ਹੋ ਜਾਂਦਾ ਨਾ, ਉਹਨੂੰ ਗਿਆਨ ਨਹੀਂ ਹੁੰਦਾ, ਉਹ ਮੂਰਖ ਹੁੰਦਾ। ਆ ਇੱਕ ਪ੍ਰੋਫੈਸਰ ਘੱਗਾ, ਇਹਨੇ ਕੁਝ ਕੁ ਗੱਲਾਂ ਕਰੀਆਂ ਨੇ ਗੁਰੂ ਸਾਹਿਬਾਨ ਦੇ ਖਿਲਾਫ, ਗੁਰੂ ਸਾਹਿਬ ਦੀਆਂ ਸਾਖੀਆਂ ਦੇ ਖਿਲਾਫ। ਇਹ ਕੁੱਤੇ ਦੇ ਪੁੱਤ ਨੂੰ ਮੈਂ ਤਰਕ ਨਾਲ ਜਵਾਬ ਦਿੰਨਾ ਬਾਈ ਜੀ। ਇਹ ਬੰਦੇ ਨੂੰ ਗਾਲਾਂ ਕੱਢਣ ਨੂੰ ਜੀ ਕਰਦਾ, ਪਰ ਮੈਂ ਕਹਿੰਦਾ ਗਾਲਾਂ ਨਾਲੋਂ ਆਪਾਂ ਇਹਨੂੰ ਜਵਾਬ ਦਈਏ। ਆ ਇਹਦੀ ਵੀਡੀਓ ਸੁਣਿਓ, ਫਿਰ ਆਪਾਂ ਕਰਦੇ ਆਂ ਗੱਲ, ਇਹਨੂੰ ਕੱਲੀ ਕੱਲੀ ਗੱਲ ਦਾ ਜਵਾਬ ਦੇਵਾਂਗੇ। ਦੇਖੋ ਭਰਾਓ, ਧਿਆਨ ਨਾਲ।
ਸਮੁੰਦਰ ਕਿੰਨੀ ਦੂਰ ਹੈ ਪੰਜਾਬ ਤੋਂ?
ਹਾਂਜੀ।
ਤੇ ਸਮੁੰਦਰ ਦੇ ਵਿੱਚ ਤਾਂ ਜਹਾਜ਼ ਚੱਲਦੇ ਨੇ, ਇੱਥੇ ਪੰਜਾਬ ਦੇ ਵਿੱਚ ਕਿਹੜੇ ਜਹਾਜ਼ ਚੱਲਦੇ ਸੀ ਜਿਹੜੇ ਡੁੱਬਣ ਲੱਗੇ ਸੀ?
ਸਹੀ ਗੱਲ ਹੈ ਜੀ।
ਜੇ ਕਿਤੇ ਉਹ ਜਹਾਜ਼ ਡੁੱਬਣ ਲੱਗਿਆ ਸੀ ਸਮੁੰਦਰ ਦੇ ਵਿੱਚ, ਤਾਂ ਇੱਕਦਮ ਛਾਲ ਮਾਰ ਕੇ, ਉਡਾਰੀ ਮਾਰ ਕੇ ਮੱਖਣ ਸ਼ਾਹ ਲੁਬਾਣਾ ਇੱਥੇ ਕਿਵੇਂ ਆ ਗਿਆ ਏਡੀ ਦੂਰ?
ਇਹ ਕੁੱਤੇ ਦੇ ਪੁੱਤ ਨੂੰ ਇਹ ਨਹੀਂ ਪਤਾ ਬਈ ਸਮੁੰਦਰੀ ਜਹਾਜ਼, ਮੱਖਣ ਸ਼ਾਹ ਲੁਬਾਣਾ ਵਪਾਰੀ ਸੀ। ਮੱਖਣ ਸ਼ਾਹ ਲੁਬਾਣਾ ਤੇਰੇ ਵਰਗਾ ਫੁੱਦੂ ਬੰਦਾ ਨਹੀਂ ਸੀ, ਉਹ ਵਪਾਰੀ ਸੀ, ਵਪਾਰੀ। ਉਹਦੇ ਜਹਾਜ਼ ਚੱਲਦੇ ਸੀ ਬਾਈ। ਤੁਸੀਂ ਜਿਨ੍ਹਾਂ ਨੇ ਇਤਿਹਾਸ ਪੜ੍ਹਿਆ, ਉਹ ਲੋਕ ਜਾਣਦੇ ਨੇ, ਉਹ ਲੋਕ ਜਾਣਦੇ ਨੇ ਵੀ ਪੰਜਾਬ ਆ ਜਿਹੜਾ ਪੰਜ ਦਰਿਆਵਾਂ ਦੀ ਧਰਤੀ ਆ। ਜਿਹੜਾ ਵਰਤਮਾਨ ਪੰਜਾਬ ਆ, ਨਿੱਕਾ ਜਿਹਾ, ਇਹ ਪੰਜਾਬ ਨਹੀਂ, ਵੱਡਾ ਪੰਜਾਬ ਆ। ਜਿਹੜੀਆਂ ਇੰਡਸ ਰਿਵਰ ਦੀਆਂ ਨਦੀਆਂ ਜਿੰਨੀਆਂ ਵੀ ਨੇ, ਉਹ ਸਿੰਧ ਨਦੀ ਦੇ ਵਿੱਚ ਜਾ ਕੇ ਪੈਂਦੀਆਂ ਨੇ। ਸਿੰਧ ਬੇਸਨ ਦੇ ਵਿੱਚ ਪੈਂਦੇ ਆ ਆਪਾਂ। ਸੱਤ ਦੇ ਪੰਜੇ ਸੱਤੇ ਦਰਿਆ ਜਿੰਨੇ ਵੀ ਨੇ ਪੰਜਾਬ ਦੇ, ਉਹ ਅਰਬ ਸਾਗਰ 'ਚ ਜਾ ਕੇ ਪੈਂਦੇ ਨੇ ਤੇ ਸਿੰਧ ਨਦੀ ਦੇ ਵਿੱਚ ਇਹ ਸਾਰੇ ਮਿਲ ਜਾਂਦੇ ਨੇ ਜਾ ਕੇ। ਜਦੋਂ ਸਿੰਧ ਨਦੀ ਦੇ ਵਿੱਚ ਜਾ ਕੇ ਪੰਜੇ ਦਰਿਆ ਮਿਲਦੇ ਨੇ, ਹੁਣ ਤਾਂ ਬੰਨ੍ਹ ਮਾਰ ਕੇ ਪਾਣੀ ਰੋਕ ਲਿਆ, ਉਹ ਟਾਈਮ ਪਾਣੀ ਚੱਲਦਾ ਸੀ। ਦਰਿਆ ਪੰਜਾਬ ਦੇ ਬਾਈ ਜੀ ਫੁੱਲ ਰਹਿੰਦੇ ਸੀਗੇ ਪਾਣੀ ਨਾਲ, ਨੱਕੋ ਨੱਕ ਭਰੇ ਹੋਏ। ਤੇ ਉਸ ਟਾਈਮ ਵਪਾਰ ਜਹਾਜ਼ਾਂ ਦੇ ਰਾਹੀਂ ਹੁੰਦਾ ਸੀ। ਜਿਹੜਾ ਲਾਹੌਰ ਆ, ਲਾਹੌਰ ਤੋਂ ਰਾਵੀ ਦਰਿਆ ਦੇ ਵਿੱਚ ਕਿਸ਼ਤੀਆਂ, ਵੱਡੇ ਜਹਾਜ਼ ਚੱਲਦੇ ਸੀਗੇ, ਜਿਹੜੇ ਜਾਂਦੇ ਸੀ ਅਰਬ ਸਾਗਰ ਤੱਕ। ਬਾਏ ਪਾਣੀ ਦੇ ਰਾਹੀਂ ਜਾਂਦੀਆਂ ਹੁੰਦੀਆਂ ਸੀ ਇਹ ਸਾਰੀਆਂ ਜਿਹੜੀਆਂ ਛੋਟੇ ਜਹਾਜ਼ ਸੀ, ਕਿਸ਼ਤੀਆਂ ਸੀ, ਇਹਨਾਂ ਦੇ ਵਿੱਚ ਵਪਾਰ ਹੁੰਦਾ ਸੀਗਾ। ਤੇ ਬਾਕੀ ਮੱਖਣ ਸ਼ਾਹ ਲੁਬਾਣਾ ਆ, ਜਿਹੜਾ ਦਾੜ੍ਹੇ ਵਾਲਾ ਮਲੰਗ ਆ, ਇਹ ਮਲੰਗ ਨੂੰ ਨਹੀਂ ਪਤਾ ਮੱਖਣ ਸ਼ਾਹ ਲੁਬਾਣੇ ਦੇ ਜਹਾਜ਼ ਚੱਲਦੇ ਸੀ ਬਾਈ। ਜਿਵੇਂ ਅੱਜ ਕੱਲ੍ਹ ਟਰੱਕ ਚਲਾਉਂਦੇ ਆਂ ਅਸੀਂ, ਇੱਕਣ ਜਹਾਜ਼ ਚੱਲਦੇ ਸੀਗੇ। ਉਹ ਵਪਾਰੀ ਸੀ, ਅਰਬ ਦੇਸਾਂ ਦੇ ਨਾਲ ਵਪਾਰ ਕਰਦਾ ਸੀ। ਅਦਨ ਦੀ ਖਾੜੀ ਤੋਂ ਲੈ ਕੇ ਕਰਾਚੀ ਤੱਕ ਉਹਦੇ ਜਹਾਜ਼ ਚੱਲਦੇ ਸੀਗੇ। ਤੇ ਇਹ ਬੰਦਾ ਗੱਲ ਕਰਦਾ, ਕਹਿੰਦਾ ਪੰਜਾਬ 'ਚ ਮੱਖਣ ਸ਼ਾਹ ਲੁਬਾਣਾ ਕਿਵੇਂ ਆ ਗਿਆ? ਬਾਈ, ਉਹ ਹੈਗਾ ਹੀ ਪੰਜਾਬ ਦਾ ਸੀਗਾ। ਮੱਖਣ ਸ਼ਾਹ ਲੁਬਾਣਾ ਪੰਜਾਬ ਦਾ ਰਹਿਣ ਵਾਲਾ ਸੀ ਤੇ ਉਹਦੇ ਜਹਾਜ਼ ਚੱਲਦੇ ਸੀ। ਉਹ ਆਪਦੇ ਕਾਰੋਬਾਰ ਦੇ ਸਿਲਸਿਲੇ 'ਚ, ਜਿਵੇਂ ਅਸੀਂ ਟਰੱਕ ਲੈ ਕੇ ਚਲੇ ਜਾਂਦੇ ਆਂ, ਗੁਰੂ ਨਾਨਕ ਦੇਵ ਜੀ ਨੇ ਵੀ ਯਾਤਰਾ ਕਰੀ ਆ। ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਕਰਾਚੀ ਤੋਂ, ਆਪਾਂ ਸਾਰੇ ਜਾਣਦੇ ਆਂ, ਗੁਜਰਾਤ ਦੇ ਵਿੱਚ ਇੱਕ ਉਮਰਕੋਟ ਨਾਂ ਦੀ ਜਗ੍ਹਾ ਪੈਂਦੀ ਆ, ਉੱਥੇ ਗੁਰੂ ਨਾਨਕ ਦੇਵ ਜੀ ਦਾ ਗੁਰਦੁਆਰਾ ਬਣਿਆ ਹੋਇਆ, ਉੱਥੇ ਬੰਦਰਗਾਹ ਹੁੰਦੀ ਸੀ ਕਿਸੇ ਟਾਈਮ। ਸਮੁੰਦਰ ਹੌਲੀ ਹੌਲੀ ਪਿੱਛੇ ਹਟ ਗਿਆ, ਹੁਣ ਉਹ ਇਲਾਕਾ ਖੁਸ਼ਕ ਆ। ਮੋਦੀ ਨੇ ਵੀ ਜਦ ਭੁਚਾਲ ਆਇਆ, ਉਦੋਂ ਭੁਚਾਲ 'ਚ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਖਰਾਬ ਹੋ ਗਈ ਸੀਗੀ, ਡਿੱਗ ਪਈ ਸੀ, ਮੋਦੀ ਨੇ ਉਹ ਬਣਵਾਈ ਆ ਦੁਬਾਰਾ। ਮੋਦੀ ਦੇ ਭਾਸ਼ਣਾਂ 'ਚ ਮੋਦੀ ਕਈ ਵਾਰ ਕਹਿੰਦਾ ਵੀ ਉਹ ਮੈਂ ਬਿਲਡਿੰਗ ਬਣਵਾਈ ਆ। ਉੱਥੋਂ ਗੁਰੂ ਨਾਨਕ ਦੇਵ ਜੀ ਜਹਾਜ਼ 'ਚ ਬੈਠ ਕੇ ਗਏ ਨੇ ਮੱਕਾ ਮਦੀਨਾ। ਬਾਣੀ 'ਚ ਆਉਂਦਾ, ਨਾਨਕ ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੇ ਪਾਰ, ਸਰਧਾ ਗੁਰ ਸੇਵਦੇ ਗੁਰ ਪਾਰ ਉਤਾਰਨਹਾਰ। ਜਿਹੜੀ ਬਾਣੀ ਆ ਉਹ ਜਹਾਜ਼ ਆ। ਇਹ ਭੈਣ ਚੋਦ ਲੋਕ ਕਹਿੰਦੇ ਨੇ ਵੀ ਜਹਾਜ਼, ਇਹ ਉੱਡਣ ਵਾਲਾ ਜਹਾਜ਼ ਭਾਲਦੇ ਨੇ ਵੀ ਉਦੋਂ ਉੱਡਣ ਵਾਲਾ ਜਹਾਜ਼ ਨਹੀਂ ਸੀਗਾ। ਇਹਨਾਂ ਗਾਂਡੂਆਂ ਲੋਕਾਂ ਨੂੰ ਇਹ ਨਹੀਂ ਪਤਾ ਵੀ ਜਦੋਂ ਦਾ ਕੈਲੰਡਰ ਬਣਿਆ ਈਸਾ ਪੂਰਵ ਵਾਲਾ, ਉਸ ਟਾਈਮ ਦੇ ਸਮੁੰਦਰਾਂ 'ਚ ਜਹਾਜ਼ ਚੱਲਦੇ ਸੀਗੇ। ਮੱਖਣ ਸ਼ਾਹ ਲੁਬਾਣਾ ਪੰਜਾਬੀ ਸੀ, ਗੁਰੂ ਨਾਨਕ ਗੁਰੂ ਘਰ ਨਾਲ ਜੁੜਿਆ ਹੋਇਆ ਸੀ। ਗੁਰੂ ਨਾਨਕ ਦੇਵ ਜੀ ਜਦੋਂ ਮਹਾਰਾਜ ਜੀ ਮੱਕਾ ਮਦੀਨਾ ਗਏ ਨੇ, ਯਾਤਰਾ ਕਰੀ ਆ, ਉਦੋਂ ਉਹ ਜਹਾਜ਼ਾਂ ਦਾ ਵਪਾਰੀ ਸੀ। ਹੋ ਸਕਦਾ ਉਹਨੂੰ ਬੰਦਰਗਾਹ ਤੇ ਗੁਰੂ ਨਾਨਕ ਦੇਵ ਜੀ ਬਾਦਸ਼ਾਹ ਮਿਲੇ ਹੋਣ। ਉਹ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਸ਼ਾਗਿਰਦ ਸ਼ਰਧਾਲੂ ਸੀਗਾ। ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਕਈ ਮਹੀਨੇ ਰਹੇ ਨੇ, ਕਈ ਮਹੀਨੇ ਉਦਾਸੀ ਦੇ ਉੱਤੇ ਰਹੇ ਨੇ। ਉਦੋਂ ਹੋ ਸਕਦਾ ਮੱਖਣ ਸ਼ਾਹ ਲੁਬਾਣਾ ਮਿਲਿਆ ਹੋਵੇ, ਉਹ ਸ਼ਰਧਾਲੂ ਸੀਗਾ ਮਹਾਰਾਜ ਦਾ। ਇਸ ਕਰਕੇ ਉਹਨੇ, ਮੈਨੂੰ ਹੁਣ ਟੇਕ ਆ ਗੁਰੂ ਗ੍ਰੰਥ ਸਾਹਿਬ ਤੇ, ਮੈਂ ਦਰਬਾਰ ਸਾਹਿਬ ਨੂੰ ਮੰਨਦਾ। ਬਾਈ ਮੇਰਾ ਕਿਤੇ ਪੰਗਾ ਪੈ ਜਾਂਦਾ, ਮੈਨੂੰ ਕੋਈ ਦਿੱਕਤ ਆਉਂਦੀ ਆ ਜ਼ਿੰਦਗੀ 'ਚ, ਮੈਂ ਦਰਬਾਰ ਸਾਹਿਬ ਕੰਨੀ ਪੱਲਾ ਅੱਡ ਕੇ, ਹੱਥ ਜੋੜ ਕੇ ਪੱਲਾ ਅੱਡ ਕੇ ਬਾਈ ਜੀ ਮੈਂ ਅਰਦਾਸ ਕਰਦਾ ਕਿ ਸਤਿਗੁਰੂ ਸੱਚੇ ਪਾਤਸ਼ਾਹ ਮੇਰਾ ਬੇੜਾ ਬੰਨੇ ਲਾ। ਹੁਣ ਬੇੜਾ ਮੇਰੇ ਕੋਲੇ ਕਿਹੜਾ ਬੇੜਾ ਬਾਈ? ਗੱਲ ਆ ਕਹਿਣ ਦੀ ਇੱਕ, ਮੈਂ ਕਹਿਣਾ ਹੇ ਸਤਿਗੁਰੂ ਸੱਚੇ ਪਾਤਸ਼ਾਹ ਮੇਰਾ ਬੇੜਾ ਬੰਨੇ ਲਾ। ਬੇੜਾ ਦਾ ਇਹ ਕੱਲ੍ਹ ਨੂੰ ਕਹਿਣਗੇ ਰਾਜ ਕੋਲੇ ਤਾਂ ਟਰੱਕ ਸੀਗਾ, ਰਾਜ ਕੋਲੇ ਬੇੜਾ ਕਿੱਥੇ ਸੀ? ਵੀ ਰਾਜ ਤਾਂ ਟਰੱਕ ਚਲਾਉਂਦਾ ਸੀ, ਰਾਜ ਝੂਠ ਬੋਲਦਾ, ਉਹਨੇ ਕਾਹਤੋਂ ਕਿਹਾ ਬੇੜਾ ਬੰਨੇ ਲਾਓ? ਆਪਾਂ ਪੰਜਾਬ 'ਚ ਆਮ ਹੀ ਕਹਿ ਦਿੰਦੇ ਆ, ਹੇ ਸਤਿਗੁਰੂ ਸੱਚੇ ਪਾਤਸ਼ਾਹ ਮੇਰਾ ਬੇੜਾ ਬੰਨੇ ਲਾਓ। ਸਾਡੇ ਕੋਲੇ ਕਿਹੜਾ ਜਹਾਜ਼ ਆ, ਟਰੱਕ ਆ, ਪਰ ਮੈਂ ਕਹਿ ਦੇਣਾ, ਅਰਦਾਸ ਕਰਦਾ, ਹੇ ਸਤਿਗੁਰੂ ਸੱਚੇ ਪਾਤਸ਼ਾਹ ਮੇਰਾ ਬੇੜਾ ਬੰਨੇ ਲਾਓ। ਆਪਾਂ ਊਂ ਵੀ ਕਹਿ ਦਿੰਦੇ ਆ, ਤੇਰਾ ਬੇੜਾ ਗਰਕ ਹੋ ਜੇ, ਇਹ ਚੌਰੇ ਦਾ ਬੇੜਾ ਗਰਕ ਹੋ ਜਾਵੇ। ਬੇੜਾ ਗਰਕ ਦਾ ਮਤਲਬ ਕੀ ਆ? ਸਮੁੰਦਰ 'ਚ ਡੁੱਬ ਜਾਵੇ, ਉਹਨੂੰ ਆਪਾਂ ਕਹਿੰਦੇ ਇਹਦਾ ਬੇੜਾ ਗਰਕ ਹੋ ਜਾਵੇ। ਮੈਂ ਤਾਂ ਕਹਿਣਾ ਭੈਣ ਚੋਦ ਦੇ ਚੌਰੇ ਦਾ ਬੇੜਾ ਗਰਕ ਹੋ ਜਾਵੇ, ਜਿਹੜਾ ਕਿੰਤੂ ਕਰਦਾ ਗੁਰਬਾਣੀ ਤੇ। ਬਾਈ ਜੀ, ਨਾ ਰੂਪ ਹੈ, ਨਾ ਰੰਗ ਹੈ, ਨਾ ਰੇਖ ਹੈ, ਨਾ ਭੇਖ ਹੈ, ਅਨੁਪਮ ਪ੍ਰਕਾਸ਼। ਉਹ ਜਿਹੜਾ ਅਕਾਲ ਪੁਰਖ ਆ, ਉਹਦਾ ਪ੍ਰਕਾਸ਼ ਆ, ਸ਼ਕਤੀ ਆ, ਸੱਚ ਦੀ ਮਹਿਸੂਸ ਹੁੰਦੀ ਆ ਵੀ ਕੋਈ ਸ਼ਕਤੀ ਕੋਲੇ ਹੈਗੀ ਆ। ਹੁਣ ਦੇਖਿਆ ਤਾਂ ਤੈਂ ਆਪਦਾ ਪਿਓ ਵੀ ਹੈ ਨਹੀਂ ਘੱਗਿਆ। ਜਦੋਂ ਤੇਰੀ ਮਾਂ ਨਾਲ ਤੇਰੇ ਪਿਓ ਨੇ ਘੜਿੱਚ ਗੁੱਲਾ ਕਰਿਆ, ਸਰੀਰਕ ਸੰਬੰਧ ਬਣਾਏ ਨੇ, ਤੂੰ ਇੱਕ ਬੀਰਜ ਦੇ ਕਿਣਕੇ ਤੋਂ ਬਣਿਆ। ਇਦੂੰ ਵੱਡੀ ਕਰਾਮਾਤ ਕਿਹੜੀ ਹੋ ਸਕਦੀ ਆ? ਤੇਰੇ ਪਿਓ ਦੀ ਛੋਟੀ ਜਿਹੀ ਬੀਰਜ ਦੀ ਕਿਣਕਾ ਤੇਰੀ ਮਾਂ ਦੇ ਬੱਚੇਦਾਨੀ 'ਚ ਗਈ ਆ, ਉੱਥੋਂ ਤੇਰਾ ਆਂਡਾ ਬਣਿਆ, ਗੰਦਾ ਗੰਦਾ ਪਲਾਸ ਨਾਲ ਕੱਢ ਦਿੰਦਾ ਡਾਕਟਰ।
ਪਲਾਸ ਨਾਲ ਖਿੱਚ ਲਿਆਉਂਦਾ ਜਿੱਥੇ ਤੂੰ ਪਲਿਆ, ਉਹ ਗੰਦਾ ਬੱਚੇਦਾਨੀ ਜਿੱਥੇ ਤੂੰ ਪਲਿਆ, ਉਹਦੇ 'ਚ ਤੇਰਾ ਅੰਡਾ ਬਣਿਆ, ਫਿਰ ਤੂੰ ਵੱਡਾ ਹੋਇਆ 6 ਫੁੱਟ ਦਾ। ਇਦੂੰ ਵੱਡੀ ਕਰਾਮਾਤ ਬਹਿਣ ਚੋਦ ਹੋਰ ਕਿਹੜੀ ਆ? ਕਿਹੜੀ ਕਰਾਮਾਤ ਆ, ਮੈਨੂੰ ਇਹ ਦੱਸ। ਆ ਦੇਖੋ ਹੋਰ ਕਹਿੰਦਾ ਕੀ ਆ, ਇਹਦੀ ਦਿੰਨਾ ਭੈਣ ਦੇ ਡਾਂਗ।
ਇੱਥੇ ਪੰਜਾਬ ਦੇ ਵਿੱਚ ਕਿਹੜੇ ਜਹਾਜ਼ ਚੱਲਦੇ ਸੀ ਜਿਹੜੇ ਡੁੱਬਣ ਲੱਗੇ ਸੀ?
ਸਹੀ ਗੱਲ ਹੈ ਜੀ।
ਜੇ ਕਿਤੇ ਉਹ ਜਹਾਜ਼ ਡੁੱਬਣ ਲੱਗਿਆ ਸੀ ਸਮੁੰਦਰ ਦੇ ਵਿੱਚ, ਤਾਂ ਇੱਕਦਮ ਛਾਲ ਮਾਰ ਕੇ, ਉਡਾਰੀ ਮਾਰ ਕੇ ਮੱਖਣ ਸ਼ਾਹ ਲੁਬਾਣਾ ਇੱਥੇ ਕਿਵੇਂ ਆ ਗਿਆ ਏਡੀ ਦੂਰ?
ਭਰਾਓ, ਇਹ ਘਟੀਆ ਬੰਦਾ ਕੱਲ੍ਹ ਨੂੰ ਇਹ ਗੱਲ ਵੀ ਕਹਿ ਸਕਦਾ ਵੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੇ 1699 ਦੀ ਵਿਸਾਖੀ ਨੂੰ ਭਾਈ ਹਿੰਮਤ ਸਿੰਘ ਜਗਨਨਾਥਪੁਰੀ ਤੋਂ ਕਿਵੇਂ ਪਹੁੰਚ ਗਏ। ਇਹ ਕੱਲ੍ਹ ਨੂੰ ਇਹ ਵੀ ਕਹਿ ਸਕਦਾ ਵੀ ਭਾਈ ਸਾਹਿਬ ਸਿੰਘ ਦਵਾਰਕਾ ਤੋਂ, ਗੁਜਰਾਤ ਤੋਂ ਕਿਵੇਂ ਅਨੰਦਪੁਰ ਸਾਹਿਬ ਪਹੁੰਚ ਗਏ। ਇਹ ਕੱਲ੍ਹ ਨੂੰ ਇਹ ਵੀ ਕਹਿ ਸਕਦਾ ਵੀ ਭਾਈ ਸਾਹਿਬ ਸਿੰਘ ਬਿਦਰ ਕਰਨਾਟਕਾ ਤੋਂ ਅਨੰਦਪੁਰ ਸਾਹਿਬ ਕਿਵੇਂ ਆ ਗਏ। ਇਹ ਤਿੰਨ ਪਿਆਰੇ ਜਿਹੜੇ ਗੁਰੂ ਸਾਹਿਬ ਜੀ ਦੇ ਸਨ ਪਿਆਰੇ, ਇਹ ਦੂਰੋਂ ਸੀ। ਭਾਈ ਧਰਮ ਸਿੰਘ ਹਸਤਨਾਪੁਰ ਦੇ ਸੀ, ਭਾਈ ਦਇਆ ਸਿੰਘ ਲਾਹੌਰ ਦੇ ਸੀ। ਤੇ ਭਰਾਓ, ਇਹ ਕੱਲ੍ਹ ਨੂੰ ਕਹਿ ਸਕਦਾ ਵੀ ਇਹ ਪੰਜ ਪਿਆਰੇ ਏਡੀ ਦੂਰੋਂ ਕਿਵੇਂ ਆ ਗਏ। ਸਿੱਖ ਬਹੁਤ ਦੂਰ ਦੂਰ ਤੱਕ ਹਿੰਦੁਸਤਾਨ 'ਚ ਵਪਾਰੀ ਫੈਲੇ ਹੋਏ ਸੀ। ਇਹ ਉਹੀ ਸਿੱਖ ਸੀਗੇ ਜਿਹੜੇ ਮਹਾਰਾਜ ਨੂੰ ਮੰਨਦੇ ਸੀ ਤੇ ਅਨੰਦਪੁਰ ਸਾਹਿਬ ਆਏ। ਇਹ ਸਵਾਲ ਚੱਕਣ ਨੂੰ ਕੱਲ੍ਹ ਨੂੰ ਕੁਛ ਵੀ ਕਹਿ ਸਕਦਾ।
ਸਮੁੰਦਰ ਕਿੰਨੀ ਦੂਰ ਹੈ ਪੰਜਾਬ ਤੋਂ।
ਹਾਂਜੀ।
ਤੇ ਸਮੁੰਦਰ ਦੇ ਵਿੱਚ ਤਾਂ ਜਹਾਜ਼ ਚੱਲਦੇ ਨੇ, ਇੱਥੇ ਪੰਜਾਬ ਦੇ ਵਿੱਚ ਕਿਹੜੇ ਜਹਾਜ਼ ਚੱਲਦੇ ਸੀ ਜਿਹੜੇ ਡੁੱਬਣ ਲੱਗੇ ਸੀ?
ਸਹੀ ਗੱਲ ਹੈ ਜੀ।
ਜੇ ਕਿਤੇ ਉਹ ਜਹਾਜ਼ ਡੁੱਬਣ ਲੱਗਿਆ ਸੀ ਸਮੁੰਦਰ ਦੇ ਵਿੱਚ, ਤਾਂ ਇੱਕਦਮ ਛਾਲ ਮਾਰ ਕੇ, ਉਡਾਰੀ ਮਾਰ ਕੇ ਮੱਖਣ ਸ਼ਾਹ ਲੁਬਾਣਾ ਇੱਥੇ ਕਿਵੇਂ ਆ ਗਿਆ ਏਡੀ ਦੂਰ? ਤਾਂ ਫਿਰ ਜਿਹੜੇ ਉਹ ਕਿੱਲ ਖੁੱਭ ਗਏ ਗੁਰੂ ਤੇਗ ਬਹਾਦਰ ਸਾਹਿਬ ਦੇ ਮੋਢੇ 'ਚ, ਉਹਨਾਂ ਨੇ ਤਾਂ ਕਹਿੰਦੇ ਮੋਢਾ ਲਾ ਕੇ ਉਹ ਜਹਾਜ਼ ਕੱਢਿਆ। ਤੇ ਮੋਢਾ ਲਾ ਕੇ ਕਿੱਲ ਖੁਭਾਉਣੇ ਆਪਣੇ ਮੋਢੇ 'ਚ, ਇਹਦੀ ਕੀ ਲੋੜ ਪਈ ਸੀ ਆਪਣੀ ਜਾਦੂਗਰੀ ਨਾਲ? ਉਹ ਬਿਨਾਂ ਮੋਢੇ 'ਚ ਕਿੱਲ ਖੁਭਾਉਣ ਤੋਂ ਉਹ ਜਿਹੜੀ ਸ਼ਕਤੀ ਹੈ ਉਹਦੇ ਨਾਲ ਹੀ ਜਹਾਜ਼ ਨੂੰ ਕੱਢ ਦਿੰਦੇ। ਪਰ ਇਹ ਕੋਰਾ ਝੂਠ ਹੈ। ਗੁਰੂ ਤੇਗ ਬਹਾਦਰ ਜੀ ਨੂੰ 26 ਸਾਲ ਤੱਕ ਝੂਠੀ ਕਹਾਣੀ ਘੜ ਕੇ ਭੋਰੇ ਦੇ ਵਿੱਚ ਬਿਠਾ ਕੇ ਇਹ ਲੋਕ ਤਪੱਸਿਆ ਕਰਾਉਂਦੇ ਰਹੇ ਨੇ।
ਅੱਛਾ।
ਇਹ ਕਹਿੰਦਾ ਇਹ ਕੋਰਾ ਝੂਠ ਆ। ਕੋਰਾ ਝੂਠ ਮੈਂ ਦੱਸਦਾ ਕੀ ਆ। ਕੋਰਾ ਝੂਠ ਇਹ ਆ ਵੀ ਇਹ ਦਾੜ੍ਹੀ ਰੱਖ ਕੇ ਆਪਦੇ ਆਪ ਨੂੰ ਸਿੱਖ ਕਹਾਉਂਦਾ, ਇਹ ਸਭ ਤੋਂ ਵੱਡਾ ਕੋਰਾ ਝੂਠ ਆ। ਇਹ ਬੰਦਾ ਹੈਗਾ ਕੌਣ ਆ? ਅਸਲ ਮੈਂ ਨਾ ਜਦੋਂ ਅਫਗਾਨੀ ਆਏ ਨੇ ਹਿੰਦੁਸਤਾਨ 'ਚ, ਇੱਥੋਂ ਤੀਵੀਆਂ ਨੂੰ ਚੱਕ ਕੇ ਲੈ ਜਾਂਦੇ ਸੀਗੇ। ਕਈ ਤੀਵੀਆਂ ਦੇ ਨਾਲ ਉਹਨਾਂ ਨੇ ਜੱਬਲ ਘਚੀਟਾ ਕਰਤਾ, ਉਹਨਾਂ ਨਾਲ ਸਰੀਰਕ ਸੰਬੰਧ ਬਣਾ ਲਏ। ਉੱਥੋਂ ਇਹ ਮਲੇਛ ਕੌਮ ਪੈਦਾ ਹੋ ਗਈ। ਇਹ ਮਲੇਛ ਤੁਰਕਾਂ ਦੀ ਔਲਾਦ, ਗੰਦਾ ਅੰਡਾ ਮੁਗਲਾਂ ਦਾ। ਇਹ ਮੁਗਲ ਮੁਸਲਮਾਨ ਆ, ਮੁਗਲ ਆ ਇਹ। ਇਹ ਮੁਗਲ ਆ ਬਹਿਣ ਚੋਦ, ਇਹ ਸਿੱਖ ਨਹੀਂ ਹੈਗਾ। ਇਹਨੂੰ ਸਿੱਖ ਸਮਝਣ ਦੀ ਗਲਤੀ ਨਾ ਕਰਿਓ ਸਿੱਖੋ। ਨਾ, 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 ਇਹ ਸਿੱਖ ਸਰਦਾਰ ਨਹੀਂ ਹੈਗਾ, ਇਹ ਅਫਗਾਨਾਂ ਦੀ, ਤੁਰਕਾਂ ਦੀ ਔਲਾਦ ਆ। ਇਹਨੂੰ ਤੁਸੀਂ ਸਿੱਖ ਸਮਝਦੇ ਹੋ? ਇਹ ਸੱਚਾਈ ਆ। ਜਿਹੜੇ ਬੰਦੇ ਇਹਨੂੰ ਸਿੱਖ ਸਮਝਦੇ ਨੇ, ਉਹ ਕੋਰਾ ਝੂਠ ਆ। ਜਿਹੜੀ ਇਹ ਕਿੱਲ ਖੁਭਾਉਣ ਦੀ ਗੱਲ ਕਰਦਾ, ਉਹ ਗੁਰੂ ਸਮਰੱਥ ਸੀ।
ਕਿਹੜਾ ਗੁਰੂ ਆ, ਕਿਹੜਾ ਗੁਰੂ ਆ ਦੁਨੀਆ ਦਾ ਜਿਹਦਾ ਪੁੱਤ ਦੀਵਾਰ 'ਚ ਖੜ੍ਹਾ ਹੋ ਕੇ ਕਹਿ ਦੇਵੇ, ਜਾ ਤਲਵਾਰ ਚਲਾ ਲਾ ਸਿਰ ਤੇ, ਸਾਨੂੰ ਤੇਰਾ ਧਰਮ ਕਬੂਲ ਨਹੀਂ? ਕਹਿ ਦੂ ਕੋਈ? ਉਹ ਗੁਰੂ ਸਾਹਿਬਾਨ ਨੂੰ ਤੂੰ ਝੂਠਾ ਸਿੱਧ ਕਰਦਾ। ਜੇ ਗੁਰੂ ਝੂਠਾ ਹੁੰਦਾ, ਗੁਰੂ ਸੀਸ ਕਟਵਾਉਂਦਾ ਦਿੱਲੀ? ਇੰਨਾ ਹੀ ਕੰਮ ਕਹਿਣਾ ਸੀ, ਲਾ ਇਲਾਹਾ ਇল্লাল্ਲਾਹ ਮੁਹੰਮਦ ਰਸੂਲ ਅੱਲਾਹ, ਜਾਨ ਬਚ ਜਾਣੀ ਸੀ। ਜਾਨ ਬਚ ਜਾਂਦੀ ਜੇ ਤੇਰੇ ਵਰਗੇ ਗਾਂਡੂ ਦੇ ਸਿਰ ਤੇ ਤਲਵਾਰ ਹੁੰਦੀ। ਤੂੰ ਕਲਮਾ ਮਿੰਟ 'ਚ ਹੀ ਪੜ੍ਹਦਾ ਐ, ਪੜ੍ਹਦਾ ਤੂੰ ਕਲਮਾ। ਜਾਨ ਬਚ ਜਾਂਦੀ ਸਾਹਿਬਜ਼ਾਦਿਆਂ ਦੀ ਵੀ ਜੇ ਆਹ ਕਲਮਾ ਪੜ੍ਹ ਲੈਂਦੇ। ਤੂੰ ਗੁਰੂ ਸਾਹਿਬ ਤੇ ਕਿੰਤੂ ਕਰਦਾ। ਆਪਦੀ ਮਾਂ ਨੂੰ ਪੁੱਛ, ਜਿਹੜੀ ਮੜ੍ਹੀਆਂ 'ਚ ਚਲੀ ਗਈ, ਮੜ੍ਹੀਆਂ ਫੋਲ ਉਹ ਜਾ ਕੇ। ਆਪਦੀ ਮਾਂ ਨੂੰ ਪੁੱਛ, ਜੇ ਤੇਰਾ ਪਿਓ ਜਿਉਂਦਾ, ਪਿਓ ਨੂੰ ਪੁੱਛ। ਜੇ ਉਹ ਨਰਕਾਂ 'ਚ ਜਾ ਚੁੱਕੇ ਨੇ, ਨਰਕਾਂ 'ਚ ਨਾ, ਤੇ ਮਗਰ ਹੀ ਉਹਨਾਂ ਦੇ ਨਰਕਾਂ ਨੂੰ ਨਿਕਲ ਜਾ, ਮਹਿਨ ਚੋਦਾ, ਗਲ 'ਚ ਰੱਸਾ ਪਾ ਕੇ। ਪੁੱਛ ਆਪਦੀ ਮਾਂ ਦਾ ਖਾਖਾ ਪੱਟ ਕੇ ਵੀ ਮੈਂ ਕਿਹਦਾ। ਕਿਸੇ ਤੁਰਕ ਮੁਸਲਮਾਨ ਦੀ ਔਲਾਦ ਆ ਤੂੰ, ਗੁਰੂ ਸਾਹਿਬ ਦਾ ਕਿੰਤੂ ਕਰਦਾ। ਸਾਲਿਆ ਕੋਲੇ ਹੋਈਏ ਤੇਰੇ ਮਾਰ ਮਾਰ ਥੱਪੜੇ ਤੇਰਾ ਮੂੰਹ ਦਈਏ ਭੰਨ। ਕੁੱਤੀ ਦਾ ਬੱਚਾ ਲੱਗਿਆ ਗੁਰੂ ਸਾਹਿਬਾਨ ਤੇ ਗੁਰੂਆਂ ਤੇ ਕਿੰਤੂ ਕਰਨ। ਸਾਲਿਆ ਪੰਜਾਬ 'ਚ ਰਹਿ ਕੇ ਮਗਰਮੱਛਾਂ ਨਾਲ ਵੈਰ ਨਹੀਂ ਪਾਈਦਾ। ਸਮੁੰਦਰ 'ਚ ਰਹਿਣਾ ਹੋਵੇ, ਦਰਿਆਵਾਂ 'ਚ ਰਹਿਣਾ ਹੋਵੇ, ਮਗਰਮੱਛਾਂ ਨਾਲ ਵੈਰ ਨਹੀਂ ਪਾਈਦਾ। ਗੰਦਿਆ ਅੰਡਿਆ, ਕਿਸੇ ਚੌਂਕ 'ਚ ਖੜ੍ਹਾ ਹੋ ਅੰਮ੍ਰਿਤਸਰ, ਪੰਜਾਬ ਦੇ ਕਿਸੇ ਵੀ ਸ਼ਹਿਰ 'ਚ, ਤੈਨੂੰ ਬੰਦਾ ਜਾਣਦਾ ਹੋਵੇ, ਤੂੰ ਸਰੇਆਮ ਘੁੰਮ, ਤੇਰੇ ਮਾਰ ਮਾਰ ਚਪੇੜਾਂ ਭੈਣ ਦਾ ਯਾਰਾ, ਤੇਰਾ ਦਾੜ੍ਹੀ ਦਾ ਬਾਲ ਬਾਲ ਖਿੰਡਾ ਦੂ ਅਗਲਾ। ਜੁੱਤੀ ਲਾਹ ਕੇ ਸਾਲਿਆ ਸਿਰ ਹੀ ਸਿਰ ਕੁੱਟ ਦਾਂਗੇ। ਭੈਣ ਚੋਦ ਦੱਲਾ ਜਿਹੜਾ ਉੱਠਦਾ ਭੈਣ ਚੋਦ ਸਿੱਖੀ ਤੇ ਕਿੰਤੂ ਕਰਨ ਲੱਗ ਜਾਂਦਾ। ਹੁਣ ਤੁਸੀਂ ਕਹੋਗੇ ਗਾਲਾਂ ਕੱਢਦਾ, ਗਾਲਾਂ ਮੈਂ ਇਹਨਾਂ ਦੀ ਭੈਣ ਕੱਢਣ ਨੂੰ ਫਿਰਦਾ, ਤੁਸੀਂ ਗਾਲਾਂ ਦੀ ਗੱਲ ਕਰਦੇ ਹੋ ਜਿਹੜੇ ਗੁਰੂਆਂ ਤੇ ਕਿੰਤੂ ਕਰਦੇ ਨੇ। ਕੁੱਤੀ ਦੇ ਬੱਚੇ ਸਾਲੇ ਦੱਲੇ ਇਕੱਠੇ ਹੋਏ ਗਾਂਡੂ ਭੈਣ ਚੋਦ।